ਤੁਸੀਂ ਦੇਖੋ ਕਿ ਇੰਨ ਬਿੰਨ ਤਾਜ ਮਹਿਲ ਦੀ ਤਰਜ਼ ਤੇ ਮੈਨੂੰ ਲੱਗਦਾ ਇਹ ਬਣਾਇਆ ਹੋਇਆ ਹੈਗਾ। ਬਿਲਕੁਲ ਤਾਜ ਮਹਿਲ ਦੀ ਤਰ੍ਹਾਂ ਹੀ, ਹੈ ਨਾ, ਇਹਦਾ ਜਿਹੜੀ ਦਿੱਖ ਆ ਉਹ ਆਪਾਂ ਨੂੰ ਦੇਖਣ ਨੂੰ ਮਤਲਬ ਦਿਖਾਈ ਦਿੰਦੀ ਆ। ਜਿਵੇਂ ਕਿ ਸਰਹੰਦ ਅਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਬਹੁਤ ਹੀ ਮਕਬਰੇ ਬਣੇ ਹੋਏ ਹਨ। ਮਕਬਰੇ ਮਤਲਬ ਸ਼ਾਹੀ ਜਿਹੜੇ ਮਤਲਬ ਲੋਕ ਸਨ, ਰਾਜ ਘਰਾਣੇ ਦੇ ਨਾਲ ਜਿਹੜੇ ਤਾਲੁਕ ਰੱਖਦੇ ਸਨ, ਉਹਨਾਂ ਦੇ ਮਕਬਰੇ ਬਣਾਏ ਗਏ ਸਨ, ਉਹਨਾਂ ਦੀ ਯਾਦ ਵਿੱਚ ਬਣਾਏ ਗਏ ਸਨ। ਜਦੋਂ ਹੀ ਆਪਾਂ ਟੋਡਰ ਮੱਲ ਜੀਆਂ ਦੀ ਹਵੇਲੀ ਹੈ ਜਿਹੜੀ, ਉੱਧਰੋਂ ਆਪਾਂ ਆਉਂਦੇ ਹਾਂ ਤਾਂ ਅੱਗੇ ਜਾ ਕੇ ਜਹਾਜ਼ ਹਵੇਲੀ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਇੱਕ ਕੱਚਾ ਰਸਤਾ ਮੁੜਦਾ ਗਾ ਤੇ ਉਹ ਜਿਹੜਾ ਕੱਚਾ ਰਸਤਾ ਗਾ ਉਹ ਤੁਹਾਨੂੰ ਇਹਨਾਂ ਮਕਬਰਿਆਂ ਤੱਕ ਲੈ ਆਵੇਗਾ। ਠੀਕ ਹੈ ਜੀ, ਆਜੋ ਮੈਂ ਤੁਹਾਨੂੰ ਦਿਖਾਉਣਾ ਇਹ ਮਕਬਰੇ ਕਿਸ ਤਰ੍ਹਾਂ ਬਣੇ ਹੋਏ ਹਨ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਮਕਬਰਾ ਬਣਿਆ ਹੋਇਆ ਹੈ ਤੇ ਇਸ ਦੇ ਵਿੱਚ ਜਿਹੜੀ ਵੀ ਸਾਰੀ ਸਰਹੰਦੀ ਇੱਟ ਯੂਜ਼ ਕੀਤੀ ਗਈ ਹੈ, ਹੈ ਨਾ, ਉਸ ਸਮੇਂ ਜਿਹੜੀ ਨਾਨਕਸ਼ਾਹੀ ਇੱਟ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ, ਹੈ ਨਾ। ਤੇ ਆਪਾਂ ਤੁਹਾਨੂੰ ਮਕਬਰਾ ਸਿਰਫ ਬਾਹਰ ਤੋਂ ਹੀ ਦਿਖਾਵਾਂਗੇ। ਕਿਉਂ? ਕਿਉਂਕਿ ਇਸ ਦੇ ਅੰਦਰ ਜਾਣ ਦੇ ਲਈ ਆਪਾਂ ਮਤਲਬ ਆਪਦੇ ਬੂਟ ਵੀ ਪਾਏ ਹੋਏ ਹਨ ਅਤੇ ਹੋਰ ਕਈ ਮੰਨਤਾਂ ਹੋ ਸਕਦੀਆਂ ਹਨ ਜਿਨ੍ਹਾਂ ਦੇ ਕਰਕੇ ਆਪਾਂ ਇੱਥੇ ਇਹਨਾਂ ਦੇ ਅੰਦਰ ਨਹੀਂ ਜਾ ਸਕਦੇ, ਹੈ ਨਾ। ਤੇ ਆਓ ਮੈਂ ਤੁਹਾਨੂੰ ਨਜ਼ਦੀਕ ਤੋਂ ਦਿਖਾ ਦਿੰਦਾ। ਆਹ ਤੁਸੀਂ ਦੇਖ ਰਹੇ ਹੋ, ਪਿਓਰ ਸਰਹੰਦੀ ਇੱਟ ਲੱਗੀ ਆ। ਡਿਜ਼ਾਈਨ ਦੇਖੋ, ਉਸੇ ਹੀ ਤਰ੍ਹਾਂ ਡਿਜ਼ਾਈਨਦਾਰ ਜੋ ਵੀ ਇੱਥੇ ਬਹੁਤ ਹੀ ਪੁਰਾਤਨ ਮਕਬਰੇ ਬਣਾਏ ਗਏ ਸਨ। ਉੱਧਰ ਵੀ ਦੇਖ ਸਕਦੇ ਹੋ, ਇੱਕ ਮਕਬਰਾ ਉੱਧਰ ਵੀ ਬਣਿਆ ਹੋਇਆ ਹੈ। ਆਪਾਂ ਤੁਹਾਨੂੰ ਉੱਥੇ ਵੀ ਲੈ ਕੇ ਚੱਲਾਂਗੇ। ਤੇ ਦੇਖ ਸਕਦੇ ਹੋ ਆਪਾਂ ਇਸ ਦੇ ਪਾਣੀ ਦੇ ਨਿਕਾਸ ਦੇ ਲਈ, ਹੈ ਨਾ, ਇਸ ਦੇ ਵਿੱਚ ਆਲੇ ਦੁਆਲੇ ਜਿਹੜਾ ਪਾਣੀ ਦਾ ਨਿਕਾਸ ਕਰਨ ਦੇ ਲਈ ਜਾਂ ਪਾਣੀ, ਬਾਰਿਸ਼ ਦਾ ਪਾਣੀ ਹੈ ਜਿਹੜਾ ਉਹ ਬਾਹਰ ਜਾਈ ਜਾਵੇ, ਉਸ ਦੇ ਲਈ ਵੀ ਮਤਲਬ ਇੱਥੇ ਸਾਰਾ ਸਿਸਟਮ ਬਣਾਇਆ ਹੋਇਆ ਹੈ। ਤੁਸੀਂ ਜਦੋਂ ਵੀ ਫਤਿਹਗੜ੍ਹ ਸਾਹਿਬ ਆਵੋ ਤਾਂ ਇੱਥੇ ਇਹਨਾਂ ਮਕਬਰਿਆਂ ਨੂੰ ਆ ਕੇ ਦੇਖ ਸਕਦੇ ਹੋ, ਜੋ ਵੀ ਇੱਥੇ ਇਤਿਹਾਸ ਬਣਿਆ ਹੋਇਆ ਹੈ। ਤੇ ਆਹ ਪਾਣੀ ਦਾ ਜਿਹੜਾ ਸਿਸਟਮ ਆ, ਡਰੇਨ ਸਿਸਟਮ ਸਾਰੇ ਪਾਸੇ ਹੀ ਬਣਿਆ ਹੋਇਆ ਗਾ, ਹੈ ਨਾ। ਤੇ ਆਪਾਂ ਆ ਗਏ ਸੀਗੇ ਤੇ ਆ ਲਓ, ਆਪਾਂ ਤੁਹਾਨੂੰ ਅੰਦਰ ਤੋਂ ਦਿਖਾ ਦਿੰਦੇ ਹਾਂ। ਅੰਦਰ ਦੇਖ ਸਕਦੇ ਹੋ ਤੁਸੀਂ, ਅੰਦਰ ਵੀ ਮਤਲਬ ਜੋ ਮਕਬਰੇ ਬਣੇ ਹੋਏ ਨੇ। ਤੇ ਇਸ ਤਰ੍ਹਾਂ ਦੇ ਕਈ ਮਕਬਰੇ ਨੇ ਜਿਹੜੇ ਇੱਥੇ ਮਤਲਬ ਬਣੇ ਹੋਏ ਨੇ। ਆਪਾਂ ਤੁਹਾਨੂੰ ਸਾਰੇ ਇੱਕ ਦੋ ਜਿਹੜੇ ਹੈਗੇ ਨੇ ਉਹ ਦਿਖਾ ਦਿੰਦੇ ਹਾਂ। ਚੱਲਦੇ ਹਾਂ ਜੀ ਅੱਗੇ, ਆ ਜਾਓ। ਆਪਾਂ ਜਿਹੜਾ ਹੈ ਨਾ ਪਰਲੇ ਪਾਸੇ ਮਕਬਰਾ ਬਣਿਆ ਹੋਇਆ ਸੀ, ਹੁਣ ਉਹਦੇ ਉੱਧਰ ਨੂੰ ਜਾਂਦੇ ਸੀਗੇ। ਤੁਸੀਂ ਦੇਖ ਸਕਦੇ ਹੋ ਜਿਹੜਾ ਰਸਤਾ ਹੈਗਾ ਉਹ ਬਿਲਕੁਲ ਕੱਚਾ ਗਾ ਤੇ ਮੋਟਰਸਾਈਕਲ ਦੇ ਨਾਲ ਜਾਣਾ ਬਹੁਤ ਹੀ ਔਖਾ ਗਾ। ਉਹ ਦੇਖ ਸਕਦੇ ਹੋ ਅੱਗੇ, ਉੱਥੇ ਚੱਲਦੇ ਹਾਂ ਆਪਾਂ, ਆ ਜਾਓ। ਆਪਾਂ ਜਿਹੜਾ ਦੂਜਾ ਮਕਬਰਾ ਬਣਿਆ ਹੋਇਆ ਸੀ ਉੱਥੇ ਆ ਚੁੱਕੇ ਹਾਂ ਤੇ ਇਹ ਵੀ ਮਤਲਬ ਖੇਤਾਂ ਦੇ ਵਿੱਚ ਹੀ ਬਣਿਆ ਹੋਇਆ ਗਾ, ਹੈ ਨਾ। ਖੇਤਾਂ ਦੇ ਵਿੱਚ ਹੀ ਜਿਹੜੇ ਇਹ ਮਕਬਰੇ ਬਣੇ ਹੋਏ ਨੇ ਤੇ ਇੱਥੇ ਵੀ ਉਸੇ ਹੀ ਤਰ੍ਹਾਂ ਇਹ ਮਕਬਰਾ ਬਣਿਆ ਹੋਇਆ, ਪਰ ਇਹ ਉੱਪਰ ਤੋਂ ਦੇਖਿਆ ਜਾਵੇ ਤਾਂ ਢਹਿ ਢੇਰੀ ਹੋਇਆ ਪਿਆ ਗਾ। ਕਿਉਂ? ਕਿਉਂਕਿ ਬਹੁਤ ਹੀ ਪੁਰਾਣੇ ਮਕਬਰੇ ਇਹ ਬਣੇ ਹੋਏ ਹਨ ਤੇ ਇਹ ਸਾਡੇ ਇਤਿਹਾਸ ਨੂੰ ਬਿਆਨ ਕਰਦੇ ਹਨ।
ਇਹ ਜਿਹੜਾ ਮਕਬਰਾ ਸੀਗਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਵੀ ਦੂਜੇ ਮਕਬਰੇ ਦੇ ਹਿਸਾਬ ਦੇ ਵਿੱਚ ਬਣਿਆ ਹੋਇਆ ਹੈਗਾ, ਇਸੇ ਹੀ ਤਰ੍ਹਾਂ ਇੱਥੇ ਬਹੁਤ ਸਾਰੇ ਮਕਬਰੇ ਬਣੇ ਹੋਏ ਹਨ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਚੂਨਾ ਪੱਥਰ ਦੇ ਨਾਲ ਜਿਹੜਾ ਕਿ ਇਹ ਮਕਬਰਾ ਬਣਿਆ ਹੋਇਆ ਹੈਗਾ, ਡਿਜ਼ਾਈਨ ਆ ਜਿਹੜਾ ਇਹਦਾ, ਤੇ ਉੱਪਰੋਂ ਇਹਦਾ ਗੁੰਬਦ ਜਿਹੜਾ ਢਹਿ ਢੇਰੀ ਹੋਇਆ ਪਿਆ ਹੈਗਾ। ਲਗਭਗ 400-500 ਸਾਲ ਕਹਿ ਸਕਦੇ ਹਾਂ ਆਪਾਂ, 500 ਸਾਲ ਤਾਂ ਜ਼ਿਆਦਾ ਹੋ ਜਾਣਗੇ, 400 ਸਾਲ ਤੋਂ ਤਕਰੀਬਨ ਇਹ ਪੁਰਾਣੀਆਂ ਇਮਾਰਤਾਂ ਇਹ ਬਣੀਆਂ ਨੇ। ਆਪਾਂ ਜਿਹੜੇ ਹੋਰ ਮਕਬਰੇ ਬਣੇ ਨੇ ਉੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ, ਆਜੋ ਜੀ। ਲਓ ਜੀ, ਆਪਾਂ ਪਹੁੰਚ ਗਏ ਸੀਗੇ ਸ਼ਾਹੀ ਮਕਬਰਾ ਤੇ ਆਪਾਂ ਇੱਥੇ ਬਾਠ ਫਾਰਮ ਆ ਜਿਹੜਾ ਉੱਥੇ ਇਹ ਬਣਿਆ ਹੋਇਆ ਹੈਗਾ। ਇੱਥੋਂ ਅੱਗੇ ਮੋਟਰਸਾਈਕਲ ਮੈਨੂੰ ਲੱਗਦਾ ਜਾਣ ਨਹੀਂ ਦਿੰਦੇ। ਚਲੋ ਆਪਾਂ ਤੁਰ ਕੇ ਹੀ ਗਏ ਸੀ। ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਵਾਂ, ਜਿਹੜਾ ਇਹ ਮਕਬਰਾ ਅਲੱਗ ਕਿਉਂ ਆ, ਹਨਾ। ਇੱਥੇ ਬਹੁਤ ਸਰਹੰਦ ਫਤਿਹਗੜ੍ਹ ਸਾਹਿਬ ਦੇ ਵਿੱਚ ਮਕਬਰੇ ਬਣੇ ਹੋਏ ਨੇ। ਕਿਤੇ ਨਾ ਕਿਤੇ ਤੁਹਾਨੂੰ ਇੱਕ ਚੀਜ਼ ਦਾ ਭੁਲੇਖਾ ਜ਼ਰੂਰ ਪੈਂਦਾ ਹੋਵੇਗਾ। ਤੁਸੀਂ ਦੇਖੋ ਕਿ ਇਨ ਬਿਨ ਤਾਜ ਮਹਿਲ ਦੀ ਤਰਜ਼ ਤੇ ਮੈਨੂੰ ਲੱਗਦਾ ਇਹ ਬਣਾਇਆ ਹੋਇਆ ਹੈਗਾ। ਬਿਲਕੁਲ ਤਾਜ ਮਹਿਲ ਦੀ ਤਰ੍ਹਾਂ ਹੀ, ਹਨਾ, ਇਹਦਾ ਜਿਹੜੀ ਦਿੱਖ ਆ ਉਹ ਆਪਾਂ ਨੂੰ ਦੇਖਣ ਨੂੰ ਮਤਲਬ ਦਿਖਾਈ ਦਿੰਦੀ ਆ। ਤਾਂਹੀਓ ਇਹ ਆਪਾਂ ਨੂੰ ਹੋਰ ਜਿਹੜੇ ਦੂਜੇ ਮਕਬਰੇ, ਜਿਵੇਂ ਕਿ ਉੱਧਰ ਬਣਿਆ ਹੋਇਆ ਇੱਕ, ਹਨਾ, ਤੇ ਉੱਧਰ ਵੀ ਆਪਾਂ ਦੇਖ ਕੇ ਆਏ ਆ, ਉਹਨਾਂ ਦੇ ਨਾਲੋਂ ਕਿਤੇ ਅਲੱਗ ਦਿਖਦੀ ਆ। ਤਾਂ ਦੇਖੋ ਦਰਸ਼ਕੋ, ਮੈਂ ਤੁਹਾਨੂੰ ਇੱਕ ਸਾਈਡ ਤੇ ਹੋ ਕੇ ਦਿਖਾ ਦਿੰਨਾ। ਤੇ ਇਹ ਆ ਮਕਬਰੇ ਦਾ ਬਾਹਰੀ ਦ੍ਰਿਸ਼। ਜਦੋਂ ਆਪਾਂ ਮਕਬਰੇ ਦੇ ਵਿੱਚ ਐਂਟਰ ਹੋਏ ਆ ਤਾਂ ਦੇਖੋ ਤੁਸੀਂ, ਮਕਬਰੇ ਦੀ ਉਚਾਈ ਬਹੁਤ ਉੱਚੀ ਆ, ਹਨਾ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਵਾਂ, ਤੁਸੀਂ ਦੇਖੋ ਵੀ ਜਿਹੜਾ ਇਹਦਾ ਗੇਟ ਆ, ਮਤਲਬ ਜਿਹੜੀ ਇਹਦੀ ਨਿਉ ਆ, ਉਹ ਬਹੁਤ ਹੀ ਉੱਚੀ ਰੱਖੀ ਗਈ। ਇਸ ਮਕਬਰੇ ਨੂੰ ਵੱਡਾ ਬਣਾਉਣਾ ਜਾਂ ਇਹਦਾ ਸਾਈਜ਼ ਵੱਡਾ ਬਣਾਉਣ ਦਾ ਕਾਰਨ ਇਹ ਸੀਗਾ ਕਿ ਇਸ ਨੂੰ, ਇਹ ਜਿਹੜੇ ਦੋ ਮਕਬਰੇ ਨੇ ਜਿਹੜੇ ਮੈਂ ਤੁਹਾਨੂੰ ਹੁਣ ਦਿਖਾਉਣੇ ਨੇ, ਇੱਕ ਇਹ, ਇਹ ਤੋਂ ਬਾਅਦ ਵਾਲਾ, ਇਹ ਗੁਰੂ ਅਤੇ ਚੇਲੇ ਦੀ ਜਿਹੜੀ ਕੋਈ ਮਤਲਬ ਇਤਿਹਾਸਕ ਸਟੋਰੀ ਆ ਉਹਦੇ ਤੇ ਮਤਲਬ ਸੰਬੰਧਿਤ ਨੇ। ਇਹ ਉਹਦੇ ਗੁਰੂ ਦਾ ਮਕਬਰਾ ਬਣਾਇਆ ਗਿਆ ਸੀ ਤੇ ਜਿਹੜਾ ਅੱਗੇ ਆ ਉਹ ਚੇਲੇ ਦਾ ਬਣਾਇਆ ਗਿਆ। ਆਪਾਂ ਤੁਹਾਨੂੰ ਉੱਥੇ ਵੀ ਲੈ ਕੇ ਚੱਲਦੇ ਹਾਂ। ਤੇ ਬਾਕੀ ਗੱਲ ਰਹੀ ਅੰਦਰੋਂ ਦਿਖਾਉਣ ਦੀ, ਅੰਦਰ ਆਪਾਂ ਨਹੀਂ ਜਾ ਸਕਦੇ। ਕਿਉਂ? ਕਿਉਂਕਿ ਇਹ ਮਤਲਬ ਮੋਟਰ ਦੇ ਉੱਪਰ ਬਣਿਆ ਹੋਏ ਨੇ ਕਿਸੇ ਕਿਸਾਨ ਦੇ, ਤੇ ਉੱਥੇ ਬਾਹਰੋਂ ਵੀ ਮਤਲਬ ਜਿੰਦਾ ਲੱਗਿਆ ਹੋਇਆ ਸੀ। ਤੇ ਕਈ ਵਾਰੀ ਕੋਈ ਮਤਲਬ ਛੇੜਛਾੜ ਜਾਏ ਤੇ ਬੋਰਡ ਵੀ ਲੱਗਿਆ ਹੋਇਆ ਵੀ ਇਹਨੂੰ ਛੇੜਛਾੜ ਕਰਨਾ, ਹਨਾ, ਤੇ ਹਾਨੀ ਉਹਦਾ ਜੁਰਮਾਨਾ ਵੀ ਆ। ਤੇ ਆਪਾਂ ਬਾਹਰੋਂ ਹੀ ਤੁਹਾਨੂੰ ਦਿਖਾ ਰਹੇ ਹਾਂ, ਇਸ ਕਰਕੇ ਦੇਖੋ ਦ੍ਰਿਸ਼। ਤੇ ਆਪਾਂ ਹੁਣ ਚੱਲਦੇ ਹਾਂ ਤੁਹਾਨੂੰ ਲੈ ਕੇ ਆਖਰੀ ਜਿਹੜਾ ਮਕਬਰਾ ਬਣਿਆ ਹੋਇਆ ਹੈਗਾ। ਜਿਵੇਂ ਕਿ ਆਪਾਂ ਪਹਿਲਾਂ ਤੁਹਾਨੂੰ ਤਿੰਨ ਮਕਬਰੇ ਦਿਖਾਤੇ ਸੀਗੇ, ਹਨਾ, ਜਿਹੜੇ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਬਣੇ ਹੋਏ ਨੇ, ਤੇ ਇਹ ਆ ਚੌਥਾ ਤੇ ਆਖਰੀ ਮਕਬਰਾ, ਜਿਹੜੇ ਕਿ ਇੱਕੋ ਲਾਈਨ ਦੇ ਵਿੱਚ ਤੇ ਅਲੱਗ-ਅਲੱਗ ਖੇਤਾਂ ਦੇ ਵਿੱਚ ਬਣੇ ਹੋਏ ਨੇ, ਹਨਾ। ਤੁਹਾਨੂੰ ਦਿਖਾਉਣਾ ਵੀ ਇਹਦੀ ਉਚਾਈ ਬਹੁਤ ਬਣੀ ਹੋਈ ਹੈ, ਹਨਾ। ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਲਗਭਗ 4 ਤੋਂ 5 ਫੁੱਟ ਇਹਦੀ ਨਿਉ ਆ ਤੇ ਉਸ ਤੋਂ ਬਾਅਦ ਉਹਦੀ ਜਿਹੜੀ ਚੌਂਕੀ ਬਣੀ ਹੋਈ ਆ, ਹਨਾ, ਤੇ ਉਸ ਤੋਂ ਬਾਅਦ ਇਹਦੇ ਉੱਪਰ ਬਣਿਆ ਹੋਇਆ ਹੈਗਾ। ਜਿਵੇਂ ਕਿ ਜਿਹੜਾ ਪਹਿਲਾ ਮਕਬਰਾ ਜਿਹੜਾ ਤਾਜ ਮਹਿਲ ਦੇ ਮਤਲਬ ਟਾਈਪ ਤਰਜ਼ ਵਾਂਗੂ ਬਣਾਇਆ ਹੋਇਆ ਸੀ, ਉਹ ਗੁਰੂ ਦਾ ਸੀਗਾ ਤੇ ਇਹ ਚੇਲੇ ਦਾ। ਗੁਰੂ ਤੇ ਚੇਲੇ ਦੀ ਜਿਹੜੀ ਕਹਾਣੀ ਆ, ਇਹਨਾਂ ਮਕਬਰਿਆਂ ਦੇ ਨਾਲ ਕਿਤੇ ਨਾ ਕਿਤੇ ਜੁੜੀ ਹੋਈ ਆ। ਮੈਂ ਤੁਹਾਨੂੰ ਅਖੀਰ ਦੇ ਵਿੱਚ, ਵੀਡੀਓ ਦੇ ਅਖੀਰ ਦੇ ਵਿੱਚ ਇਹੀ ਕਹੂੰਗਾ ਕਿ ਤੁਸੀਂ ਜਦੋਂ ਵੀ ਫਤਿਹਗੜ੍ਹ ਸਾਹਿਬ ਸਰਹੰਦ ਦੇ ਵੱਲ ਆਵੋ ਤਾਂ ਆਪਣੇ ਬੱਚਿਆਂ ਨੂੰ ਤੇ ਆਪ ਆਪਣੀਆਂ ਅੱਖਾਂ ਦੇ ਨਾਲ ਇਹਨਾਂ ਮਕਬਰਿਆਂ ਨੂੰ, ਪੁਰਾਣੀਆਂ ਇਮਾਰਤਾਂ ਨੂੰ, ਉਸ 300 ਤੋਂ 400 ਸਾਲ ਪੁਰਾਣੀਆਂ ਇਮਾਰਤਾਂ ਨੂੰ ਜ਼ਰੂਰ ਦੇਖੋ ਜੀ। ਅਗਰ ਤੁਸੀਂ ਇਹਨਾਂ ਨੂੰ ਘਰ ਬੈਠੇ ਹੀ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਤੱਕ ਸ਼ੇਅਰ ਕਰੋ ਤਾਂ ਜੋ ਉਹ ਵੀ ਇਹਨਾਂ ਮਕਬਰਿਆਂ ਨੂੰ ਦੇਖ ਸਕਣ। ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਦੇ ਵਿੱਚ ਜ਼ਰੂਰ ਲਿਖ ਦਿਓ, ਕਿਉਂਕਿ ਕਮੈਂਟ ਦੇ ਨਾਲ ਸਾਨੂੰ ਹੌਸਲਾ ਮਿਲਦਾ ਹੈ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁਣ ਤੱਕ, ਸਬਸਕ੍ਰਾਈਬ ਕਰ ਲਓ। ਸਤਿ ਸ਼੍ਰੀ ਅਕਾਲ ਜੀ।